ਕਬੀਰ ਮਨ ਪੰਖੀ ਭਇਓ ਉੱਡ ਉੱਡ ਦਹਿ ਦਿਸ ਜਾਏ। ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਕਬੀਰ ਜਾ ਕੋ ਖੋਜਤੇ ਪਾਇਓ ਸੋਈ ਠੌਰ। ਸੋਈ ਫਿਰ ਕੈ ਤੂ ਭਇਆ ਜਾ ਕੋ ਕਹਤਾ ਔਰ। ਕਬੀਰ ਮਾਰੀ ਮਰੋ ਕੁਸੰਗ ਕੀ ਕੇਲੇ ਨਿਕਟ ਜੋ ਬੇਰ। ਉਹ ਉਹ ਝੂਲੈ ਉਹ ਚੀਰੀਐ ਸਾਕਤ ਸੰਗ ਨ ਹੇਰ।
ਉਹ ਉਚਾਰਨ ਕਰਨਾ, ਉਹ ਝੂਲੈ ਉਹ ਚੀਰੀਐ, ਸਾਕਤ ਸੰਗ ਨਾ ਹੇਰ।
ਕਬੀਰ ਭਾਰ ਪਰਾਈ ਸਿਰ ਚਰੈ ਚੱਲਿਓ ਚਾਹੈ ਬਾਟ। ਆਪਣੇ ਭਾਰਹਿ ਨਾ ਡਰੈ ਆਗੈ ਔ ਘਟ ਘਾਟ। ਕਬੀਰ ਬਨ ਕੀ ਦਾਦੀ ਲਾਕਰੀ ਠਾਢੀ ਕਰੈ ਪੁਕਾਰ। ਮਤ ਬਸ ਪਰਉ ਲੋਹਾਰ ਕੇ ਜਾਰੈ ਦੂਜੀ ਬਾਰ।
ਕਬੀਰ ਏਕ ਮਰੰਤੇ ਦੋਇ ਮੂਏ, ਦੋਇ ਮਰੰਤਹਿ ਚਾਰ।
ਪਹਿਲਾ ਦੋਏ ਦੱਦੇ ਔਂਕੜ ਈੜੀ ਸਿਹਾਰੀ ਦੇ ਨਾਲ ਪਦ ਹੈ, ਦੂਸਰਾ ਦੋਏ ਹੋੜਾ ਈੜੀ ਸਿਹਾਰੀ ਨਾਲ ਹੈ। ਧਿਆਨ ਨਾਲ ਉਚਾਰਨ ਕਰਨਾ ਹੈ। ਇੱਕ ਦਾ ਉਚਾਰਨ ਹੈ ਦੋਏ, ਦੂਸਰੇ ਦਾ ਉਚਾਰਨ ਹੈ ਦੋਏ।
ਚਾਰ ਮਰੰਤਹਿ ਸ਼ਹਿ ਮੂਏ, ਚਾਰ ਪੁਰਖ ਦੋਇ ਨਾਰ। ਕਬੀਰ ਦੇਖ ਦੇਖ ਜਗ ਢੂੰਡਿਆ, ਕਹੂੰ ਨਾ ਪਾਇਆ ਠੌਰ। ਜਿਨ ਹਰ ਕਾ ਨਾਮ ਨਾ ਚੇਤਿਓ, ਕਹਾ ਭੁਲਾਨੇ ਔਰ। ਕਬੀਰ ਸੰਗਤ ਕਰੀਐ ਸਾਧ ਕੀ, ਅੰਤ ਕਰੈ ਨਿਰਬਾਹ। ਸਾਕਤ ਸੰਗ ਨਾ ਕੀਜੀਐ, ਜਾ ਤੇ ਹੋਏ ਬਿਨਾਹ। ਕਬੀਰ ਜਗ ਮਹਿ ਚੇਤਿਓ ਜਾਨ ਕੈ, ਜਗ ਮਹਿ ਰਹਿਓ ਸਮਾਇ। ਜਿਨ ਹਰ ਕਾ ਨਾਮ ਨਾ ਚੇਤਿਓ, ਬਾਧਹਿ ਜਨਮੇ ਆਏ।
ਬਾਧ ਹੈ ਦੱਦੇ ਨਾਲ ਬੋਲਣਾ, ਧੱਦੇ ਨਾਲ ਨਹੀਂ, ਬਾਧ ਹੈ ਨਹੀਂ ਕਹਿਣਾ। ਬਾਧ ਹੈ ਜਨਮੇ ਆਏ।
ਕਬੀਰ ਆਸਾ ਕਰੀਐ RAM ਕੀ, ਅਵਰੈ ਆਸ ਨਿਰਾਸ। ਨਰਕ ਪਰਹਿ ਤੇ ਮਾਨਈ,
ਨਰਕ ਪਰਹਿ ਤੇ ਮਾਨਈ, ਇੱਥੇ ਵਿਸਰਾਮ।
ਜੋ ਹਰ ਨਾਮ ਉਦਾਸ। ਕਬੀਰ ਸਿੱਖ ਸਾਖਾ ਬਹੁਤੇ ਕੀਏ,
ਸਿੱਖ ਸਾਖਾ, ਸਿੱਖ ਵੀ ਕਸ ਕੇ ਬੋਲਣਾ। ਕਬੀਰ ਸਿੱਖ ਸਾਖਾ ਬਹੁਤੇ ਕੀਏ।
ਕੇਸੋ ਕੀਓ ਨਾ ਮੀਤ। ਚਾਲੇ ਥੇ ਹਰ ਮਿਲਨ ਕੋ, ਵਿਚੈ ਅਟਕਿਓ ਚੀਤ। ਕਬੀਰ ਕਾਰਨ ਬਪੁਰਾ ਕਿਆ ਕਰੈ, ਜੋ RAM ਨਾ ਕਰੈ ਸਹਾਇ।
ਜੋ RAM ਨਾ ਕਰੈ ਸਹਾਇ।
ਜਿਹ ਜਿਹ ਡਾਲੀ ਪਗ ਧਰੋ, ਸੋਈ ਮੋਰ ਮੋਰ ਜਾਏ। ਕਬੀਰ ਅਵਰਹਿ ਕੋ ਉਪਦੇਸ ਤੇ,
ਅਵਰਹਿ ਕਉ ਉਪਦੇਸ਼ ਤੇ।
ਮੁਖ ਮੈਂ ਪਰ ਹੈ ਰੇਤ।
ਇਹ ਮੈਂ ਹੀ ਉਚਾਰਨ ਕਰਨਾ ਹੈ, ਮੁਖ ਮੈਂ ਪਰ ਹੈ ਰੇਤ।
ਰਾਸ ਬਿਰਾਨੀ ਰਾਖਤੇ, ਖਾਇਆ ਘਰ ਕਾ ਖੇਤ। ਕਬੀਰ ਸਾਧੂ ਕੀ ਸੰਗਤ ਰਹੋ, ਜੋ ਕੀ ਭੂਸੀ ਖਾਉ। ਹੋਨਹਾਰ ਸੋ ਹੋਏ ਹੈ, ਸਾਕਤ ਸੰਗ ਨਾ ਜਾਉ। ਕਬੀਰ ਸੰਗਤ ਸਾਧ ਕੀ, ਦਿਨ ਦਿਨ ਦੂਨਾ ਹੇਤ। ਸਾਕਤ ਕਾਰੀ ਕਾਂਬਰੀ, ਧੋਏ ਹੋਏ ਨਾ ਸੇਤ।
ਕਬੀਰ ਮਨ ਮੂੰਡਿਆ ਨਹੀਂ, ਕੇਸ ਮੁੰਡਾਏ ਕਾਏ। ਜੋ ਕਿਛ ਕੀਆ ਸੋ ਮਨ ਕੀਆ, ਮੁੰਡਾ ਮੂੰਡ ਅਜਾਏ। ਕਬੀਰ RAM ਨਾ ਛੋਡੀਐ, ਤਨ ਧਨ ਜਾਏ ਤ ਜਾਓ। ਚਰਨ ਕਮਲ ਚਿਤ ਬੇਧਿਆ, ਰਾਮਹਿ ਨਾਮ ਸਮਾਓ। ਕਬੀਰ ਜੋ ਹਮ ਜੰਤ ਬਜਾਵਤੇ, ਟੂਟ ਗਈ ਸਭ ਤਾਰ। ਜੰਤ ਵਿਚਾਰਾ ਕਿਆ ਕਰੈ, ਚੱਲੇ ਬਜਾਵਨ ਹਾਰ। ਕਬੀਰ ਮਾਏ ਮੁੰਡਾ ਤਿਹ ਗੁਰੂ ਕੀ, ਜਾ ਤੇ ਭਰਮ ਨਾ ਜਾਏ। ਆਪ ਡੁੱਬੇ ਚਹੁ ਵੇਦ ਮਹਿ, ਚੇਲੇ ਦੀਏ ਬਹਾਏ। ਕਬੀਰ ਜੇਤੇ ਪਾਪ ਕੀਏ, ਰਾਖੇ ਤਲੈ ਦੁਰਾਏ। ਪ੍ਰਗਟ ਭਏ ਨਿਦਾਨ ਸਭ, ਜਬ ਪੂਛੇ ਧਰਮ ਰਾਏ। ਕਬੀਰ ਹਰ ਕਾ ਸਿਮਰਨ ਛਾੜ ਕੈ, ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ, ਭਾਈ ਰਹਿਆ ਨ ਬੰਦ। ਕਬੀਰ ਹਰ ਕਾ ਸਿਮਰਨ ਛਾੜ ਕੈ, ਰਾਤ ਜਗਾਵਨ ਜਾਏ। ਸਰਪਨ ਹੋਏ ਕੈ ਅਵਤਰੈ, ਜਾਏ ਆਪਣੇ ਖਾਏ। ਕਬੀਰ ਹਰ ਕਾ ਸਿਮਰਨ ਛਾੜ ਕੈ, ਕਬੀਰ ਹਰ ਕਾ ਸਿਮਰਨ ਛਾੜ ਕੈ, ਅਹੋਈ ਰਾਖੈ ਨਾਰ। ਗਦ ਹੀ ਹੋਏ ਕੈ ਅਵਤਰੈ, ਭਾਰ ਸਹੈ ਮਨ ਚਾਰ। ਗਦ ਹੀ ਪੋਲਾ ਹੀ ਬੋਲਣਾ ਹੈ। ਗਦ ਹੀ ਹੋਏ ਕੈ ਅਵਤਰੈ, ਭਾਰ ਸਹੈ ਮਨ ਚਾਰ। ਕਬੀਰ ਚਤੁਰਾਈ ਅਤ ਘਨੀ, ਹਰ ਜਪ ਹਿਰਦੈ ਮਾਹੇ। ਸੂਰੀ ਉਪਰ ਖੇਲਣਾ, ਗਿਰੈ ਤਾ ਠਾਹਰ ਨਾਹੇ। ਕਬੀਰ ਸੋਈ ਮੁਖ ਧਨ ਹੈ, ਜਾ ਮੁਖ ਕਹੀਐ RAM।
ਦੇਹੀ ਕਿਸ ਕੀ ਬਾਪੁਰੀ ਪਵਿੱਤਰ ਹੋਏ ਗੋ ਗ੍ਰਾਮ।
ਕਬੀਰ ਸੋਈ ਕੁਲ ਭਲੀ ਜਾ ਕੁਲ ਹਰ ਕੋ ਦਾਸ। ਜਿਹ ਕੁਲ ਦਾਸ ਨ ਉਪਜੈ ਸੋ ਕੁਲ ਢਾਕ ਪਲਾਸ। ਕਬੀਰ ਹੈ ਗਹਿ ਬਾਹਨ ਸਗਨ ਘਨ।
ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਕਬੀਰ ਹੈ ਗਏ, ਇਸ ਦਾ ਗਏ ਉਚਾਰਨ ਕਰਨਾ ਹੈ, ਲਾ ਨਹੀਂ ਲਾ ਕੇ। ਹੈ ਗਏ ਵਾਹਨ ਸਗਨ ਘਨ। ਹੈ ਨਾਮ ਘੋੜਿਆਂ ਦਾ ਹੈ, ਗਏ ਨਾਮ ਹਾਥੀਆਂ ਦਾ ਹੈ, ਵਾਹਨ ਨਾਮ ਸਵਾਰੀਆਂ ਦਾ ਹੈ। ਸਗਨ ਘਨ ਬਹੁਤੇ ਜ਼ਿਆਦੇ, ਇਸ ਕਰਕੇ ਇਹ ਆਮ ਹੈਗੇ ਵਾਹਨ ਇਸ ਤਰ੍ਹਾਂ ਬੋਲ ਜਾਂਦੇ ਨੇ ਇਕੱਠਾ ਜਾ ਕਰਕੇ, ਨਖੇਰ ਕੇ ਪੜ੍ਹਨੇ ਹਨ ਪਦ। ਕਬੀਰ ਹੈ ਗਏ ਵਾਹਨ ਸਗਨ ਘਨ ਲਾਖ ਧਜਾ ਫਹਿਰਾਹੇ।
ਕਬੀਰ ਹੈ ਗਏ ਬਾਹਨ ਸਗਨ ਘਨ ਲਾਖ ਤਜਾ ਫਹਿਰਾਏ। ਇਆ ਸੁਖ ਤੇ ਭਿਖਿਆ ਭਲੀ ਜੋ ਹਰ ਸਿਮਰਤ ਦਿਨ ਜਾਹੇ। ਕਬੀਰ ਸਭ ਜਗ ਹੋ ਫਿਰਿਓ ਮਾਂਦਲ ਕੰਧ ਚੜਾਏ। ਕੋਈ ਕਾਹੂ ਕੋ ਨਹੀਂ,
ਕੋਈ ਕਾਹੂ ਕੋ ਨਹੀਂ।
ਸਭ ਦੇਖੀ ਠੋਕ ਬਜਾਏ। ਮਾਰਗ ਮੋਤੀ ਬੀਥਰੇ ਅੰਧਾ ਨਿਕਸਿਓ ਆਏ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੇ ਜਾਏ। ਬੂਢਾ ਬੰਸ ਕਬੀਰ ਕਾ।
ਬੂਢਾ, ਬੂਢਾ ਢੱਡਾ ਨਹੀਂ ਲਾਉਣਾ। ਬੂਢਾ ਬੰਸ ਕਬੀਰ ਕਾ।
ਉਪਜਿਓ ਪੂਤ ਕਮਾਲ। ਹਰ ਕਾ ਸਿਮਰਨ ਛਾੜ ਕੈ ਘਰ ਲੈ ਆਇਆ ਮਾਲ। ਕਬੀਰ ਸਾਧੂ ਕਉ ਮਿਲਣੇ ਜਾਈਐ ਸਾਥ ਨਾ ਲੀਜੈ ਕੋਏ। ਪਾਛੈ ਪਾਉ ਨਾ ਦੀਜੀਐ ਆਗੈ ਹੋਏ ਸੋ ਹੋਏ। ਕਬੀਰ ਜਗ ਬਾਧਿਓ ਜਿਹ ਜੇਵਰੀ ਤਿਹ ਮਤ ਬੰਧੋ ਕਬੀਰ।
ਬੰਦਹੁ ਦੱਦੇ ਨਾਲ ਨਹੀਂ ਬੋਲਣਾ, ਤੇ ਮਤ ਬੰਦਹੁ ਕਬੀਰ।
ਜਹ ਆਟਾ ਲੂਣ ਜਿਉ।
ਇਹ ਪਾਠ ਇਕੱਠਾ ਹੀ ਕਰਨਾ। ਆਟਾ ਲੋਨ ਪੋਲਾ ਹੀ ਬੋਲਣਾ। ਆਟਾ ਲੋਨ, ਜੈ ਹੈ ਆਟਾ ਲੋਨ ਜਿਉ।
ਸੋਨ ਸਮਾਨ ਸਰੀਰ। ਕਬੀਰ ਹੰਸ ਉੱਡਿਓ ਤਨ ਗਾਡਿਓ ਸੁਝਾਈ ਸੈਨਾਹ।
ਸੈਨਾਹ, ਸੈਨਾਹ ਥੋੜਾ ਜਿਹਾ ਨਾ ਕਸ ਕੇ ਬੋਲਣਾ, ਸੈਨਾਹ।
ਅਜਹੂ ਜੀਉ ਨਾ ਛੋਡਈ ਰੰਕਾਈ ਨੈਨਾਹ।
ਨੈਨਾਹ, ਇਹ ਵੀ ਥੋੜਾ ਜਿਹਾ ਕਸ ਕੇ। ਅਜਹੂ ਜੀਉ ਨਾ ਛੋਡਈ ਰੰਕਾਈ ਨੈਨਾਹ।
ਕਬੀਰ ਨੈਣ ਨਿਹਾਰੋ ਤੁਝ ਕੋ ਸ਼ਰਵਣ ਸੁਨੋ ਤੁ ਨਾਉ।
ਹਾਂ, ਤਵ ਇਸ ਤਰ੍ਹਾਂ ਤਵ ਉਚਾਰਨ ਕਰਨਾ ਹੈ। ਸ਼ਰਵਨ ਸੁਨਾਓ ਤਵ ਨਾਉ।
ਬੈਨ ਉਚਰੋ ਤੁ ਨਾਮ ਜੀ ਚਰਨ ਕਮਲ ਰਿਦ ਠਾਉ। ਕਬੀਰ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ। ਚਰਨ ਕਮਲ ਕੀ ਮੌਜ ਮਹਿ ਰਹੋ ਅੰਤ ਅਰ ਆਦ।
ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ। ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ। ਕਬੀਰ ਦੇਖ ਕੈ ਕਿਹ ਕਹੋ ਕਹੇ ਨ ਕੋ ਪਤਿਆਏ।
ਇਹ ਕਹੇ ਪਦ ਤੇ ਯਮਕ ਲਾ ਦੇਣੀ ਹੈ। ਕਹੇ ਨਾ ਕੋ ਪਤਿਆਏ।
ਹਰ ਜੈਸਾ ਤੈਸਾ ਉਹੀ ਰਹੋ ਹਰਖ ਗੁਣ ਗਾਏ।
ਇਸੇ ਤਰ੍ਹਾਂ ਉਹੀ ਪਦ ਉਚਾਰਨ ਕਰਨਾ ਹੈ। ਆਮ ਪਾਠੀ ਸਿੰਘ ਉਹੀ ਕਹਿ ਜਾਂਦੇ ਹਨ ਊੜੇ ਖੁੱਲੇ ਮੂੰਹ ਨਾਲ।